punjabi ਭਾਸ਼ਾ ਕਾਫੀ ਕਠਿਨਾਈਆਂ ਚੋਂ ਲੰਘਦੀ ਪਈ ਹੈ ਤੇ ਉਹਨਾਂ ਕਠਿਨਾਈਆਂ, ਜਿਵੇਂ ਕਿ ਡਾਕਟਰ ਸਰਬਜੀਤ ਹੋਰਾਂ ਨੇ ਗੱਲ ਕੀਤੀ ਹੋਈ ਹੈ ਕਿ ਬੱਚਿਆਂ ਦੀ punjabi ਦੀ ਮੁਹਾਰਤ ਦਾ ਜਿਹੜਾ ਉਹ ਹਾਲ ਜਿਹੜਾ ਬਹੁਤ ਚੰਗਾ ਨਹੀਂ। ਇਸੇ ਤਰ੍ਹਾਂ ਹੀ ਆਮ ਆਪਾਂ ਇੱਕ ਟੀਚਾ ਮਿੱਥਿਆ ਸੀ ਕਿ ਸਾਰੀ ਪੜ੍ਹਾਈ punjabi ਮਾਧਿਅਮ 'ਚ ਹੋਏਗੀ ਸ਼ੁਰੂ ਤੋਂ ਲੈ ਕੇ ਅਖੀਰ ਤੱਕ, ਤੇ ਉਹ ਨਹੀਂ ਹੋ ਸਕੀ। ਤੇ ਕਿਉਂਕਿ ਇਹ ਕਠਿਨਾਈਆਂ ਔਰ punjabi ਦਾ ਜਿਹੜਾ ਵਰਤੋਂ ਜਿਹੜੀ ਹੈ ਉਹ ਬਹੁਤ ਥਾਵਾਂ ਤੇ ਜਿੱਥੇ ਅੰਗਰੇਜ਼ੀ ਦੀ ਜਾਂ ਹਿੰਦੀ ਦੀ ਵਰਤੋਂ ਹੁੰਦੀ, ਉੱਥੇ punjabi ਦੀ ਹੋਣੀ ਚਾਹੀਦੀ ਹੈ। ਤੇ ਇਸ ਵਜ੍ਹਾ ਕਰਕੇ ਕਾਫੀ ਸਾਡੇ ਜਿਹੜੇ ਅਦਾਰੇ ਹੁੰਦੇ ਨੇ ਉਹ ਉਹ ਸਵਾਲ ਚਿੰਨ੍ਹ ਉਹਨਾਂ ਦੇ ਉੱਤੇ ਲੱਗਦੇ ਨੇ ਅਹ ਵੀ ਇਹਨਾਂ ਅਦਾਰਿਆਂ ਨੇ ਕੀ ਕੀਤਾ ਜਾਂ ਕੀ ਨਹੀਂ ਕੀਤਾ। ਔਰ ਮੈਂ ਸਮਝਦਾ ਕਿ ਆਮ ਤੌਰ ਤੇ ਜਿਹੜੇ ਸਮਝ ਬਣਦੀ ਹੈ ਅਦਾਰਿਆਂ ਦੇ ਬਾਰੇ, ਉਹ ਔਲਾਦ ਸਮਝ ਹੁੰਦੀ ਹੈ, ਕਿਉਂਕਿ ਕੁਝ ਵਜ੍ਹਾ ਜਿਹੜੇ ਕਾਰਨ ਹੁੰਦੇ ਨੇ ਉਹ ਉਹਨਾਂ ਦੇ ਅਦਾਰੇ ਨਹੀਂ ਹੁੰਦੇ, ਪਰ ਉਹਦਾ ਵੀ ਇੱਕ ਸਮਝਿਆ ਜਾਂਦਾ ਕਿ ਅਦਾਰੇ ਦੇ ਕਾਰਨ। ਇਸ ਕਰਕੇ ਤੁਹਾਡਾ ਅੱਜ ਦਾ ਜਿਹੜਾ ਵਿਸ਼ਾ ਹੈ ਬੜਾ ਮੈਨੂੰ ਚੰਗਾ ਲੱਗਾ। ਤੇ ਮੈਂ ਮੋਟਾ ਮੋਟਾ ਤੇ punjab ਦੀਆਂ ਹੋਰ ਯੂਨੀਵਰਸਿਟੀਆਂ ਬਾਰੇ ਵੀ ਕਰਾਂਗਾ ਥੋੜ੍ਹੀ ਜਿਹੀ ਗੱਲ, ਤੇ ਮੁੱਖ ਤੌਰ ਤੇ punjabi ਯੂਨੀਵਰਸਿਟੀ ਬਾਰੇ। ਅਹ punjabi ਯੂਨੀਵਰਸਿਟੀ ਬਾਰੇ, punjabi ਯੂਨੀਵਰਸਿਟੀ ਕਿਉਂਕਿ ਇਸ ਮਕਸਦ ਲਈ ਬਣਾਈ ਗਈ ਸੀ ਕਿ punjabi ਭਾਸ਼ਾ ਦੇ ਪ੍ਰਚਾਰ ਪ੍ਰਸਾਰ ਲਈ ਔਰ ਖਾਸ ਤੌਰ ਤੇ ਜਿਹੜਾ ਮਾਧਿਅਮ ਪਰਿਵਰਤਨ ਜਿਹੜਾ ਹੈ ਕਿ ਸਾਰੀ ਸਾਡੀ ਪੜ੍ਹਾਈ ਜਿਹੜੀ ਹੈ ਪਹਿਲੀ ਤੋਂ ਲੈ ਕੇ ਅਖੀਰ ਤੱਕ ਜਿਹੜੀ ਉਹ punjabi 'ਚ ਹੋਵੇ, ਤਾਂ ਇਸ ਕਰਕੇ punjabi ਯੂਨੀਵਰਸਿਟੀ ਗੱਲ ਕੁਦਰਤੀ ਤੌਰ ਤੇ ਹੋਣੀ ਜ਼ਿਆਦਾ ਹੋਣੀ ਜਿਹੜੀ ਹੈ। ਮੈਂ ਵੀ ਕਹਿੰਦਾ ਕਿ ਯੂਨੀਵਰਸਿਟੀ ਦਾ ਯੋਗਦਾਨ ਕਿਵੇਂ ਹੋ ਸਕਦਾ ਹੈ, ਕੀ ਹੋ ਸਕਦਾ ਹੈ, ਤੇ ਮੈਂ ਉਹਨੂੰ ਮੋਟੇ ਮੋਟੇ ਤਿੰਨ ਚਾਰ ਵਰਗਾਂ ਚ ਵੰਡਣਾ ਉਹਨਾਂ ਗੱਲਾਂ। ਤਾਂ ਪਹਿਲੀ ਤਾਂ ਮੈਂ ਸਮਝਦਾ ਕਿ ਕੋਈ ਯੂਨੀਵਰਸਿਟੀ ਸਰੋਤ ਪੈਦਾ ਕਰ ਸਕਦੀ ਹੈ।
ਹੂੰ।
ਉਹ ਉਹ ਸਰੋਤ ਦੋ ਤਰ੍ਹਾਂ ਦੇ ਹੋ ਸਕਦੇ ਨੇ। ਇੱਕ ਭੌਤਿਕ ਸਰੋਤ ਨੇ ਜਿਹਦੇ ਵਿੱਚ ਅਸੀਂ ਕਿਤਾਬਾਂ, ਪਾਠ ਪੁਸਤਕਾਂ, ਸਮੱਗਰੀ ਜਿਹਨੂੰ ਮੋਟੇ ਤੌਰ ਤੇ ਕਹਿ ਦਿੰਦੇ ਹਾਂ। ਤੇ ਦੂਜਾ ਜਿਹੜੇ ਸਰੋਤ ਨੇ, ਕੋਈ ਵੀ ਯੂਨੀਵਰਸਿਟੀ ਜਿਹੜੀ ਹੈ ਮਨੁੱਖਾ ਸਰੋਤ ਪੈਦਾ ਕਰਦੀ ਹੈ। ਜਿਹੜੇ ਉਹ ਮਨੁੱਖਾ ਸਰੋਤ ਪੈਦਾ ਕਰੇ, ਉਹ ਫਿਰ ਜਾ ਕੇ ਉਸ ਮੁੱਦੇ ਨੂੰ ਜਿਹੜਾ ਉਹਦਾ ਟੀਚਾ ਉਹਨੂੰ ਅੱਗੇ ਜਾ ਕੇ ਲੈ ਕੇ ਜਾਵੇ। ਦੂਜਾ ਕੰਮ ਜਿਹੜੀ ਯੂਨੀਵਰਸਿਟੀ ਕਰ ਸਕਦੀ ਹੈ, ਉਹ ਖੋਜ ਕਰ ਸਕਦੀ ਹੈ। ਹੁਣ ਆਪਾਂ ਭਾਸ਼ਾ ਦੀ ਗੱਲ ਕਰ ਰਹੇ ਹਾਂ ਤਾਂ punjabi ਭਾਸ਼ਾ ਦਾ ਇਤਿਹਾਸ, punjabi ਭਾਸ਼ਾ ਦੀ ਬਣਤਰ, punjabi ਭਾਸ਼ਾ ਦੀ ਵਰਤੋਂ, punjabi ਭਾਸ਼ਾ ਦੀ ਰਾਜਨੀਤੀ ਜਾਂ ਸਮਾਜ ਵਿਗਿਆਨ ਜਾਂ ਜੁੜੇ ਇਹ ਗੱਲਾਂ ਹੋ ਸਕਦੀਆਂ, ਉਹ ਖੋਜ ਦਾ ਵਿਸ਼ਾ। ਤੀਜਾ ਕੰਮ ਜਿਹੜਾ ਜਿਹੜਾ ਆਮ ਤੌਰ ਤੇ ਮੰਨਿਆ ਜਾਂਦਾ ਯੂਨੀਵਰਸਿਟੀਆਂ ਦਾ, ਉਹ ਹੈ ਕਿ ਗਿਆਨ ਦਾ ਸਿਰਜਣ ਦੇ ਨਾਲ ਨਾਲ ਗਿਆਨ ਦਾ ਪ੍ਰਚਾਰ ਪ੍ਰਸਾਰ, ਤਾਂ ਪ੍ਰਚਾਰ ਪ੍ਰਸਾਰ ਕਰ ਸਕਦੀ ਹੈ। ਤਾਂ ਮੈਂ ਨਾ ਤਿੰਨ ਜਦੋਂ ਪੱਖਾਂ ਤੋਂ ਆਪਣੀਆਂ punjab ਦੀਆਂ ਯੂਨੀਵਰਸਿਟੀਆਂ ਤੇ ਝਾਤੀ ਮਾਰਦਾ ਹਾਂ, ਮੈਂ ਪਹਿਲਾਂ ਮੋਟੀ ਜਿਹੀ ਗੱਲ ਉਹਨਾਂ ਦੀ ਜੇ ਪ੍ਰਕਾਸ਼ਤਾਂ ਦੀ ਕਰਾਂਗਾ ਤੇ ਉਹਦੇ ਨਾਲ ਥੋੜਾ ਸਾਨੂੰ ਅੰਦਾਜ਼ਾ ਜਿਹਾ ਹੋ ਜਾਏਗਾ ਕਿਹੜੀ ਯੂਨੀਵਰਸਿਟੀ ਨੇ ਕੀ ਕੀਤਾ ਹੈ। ਅਹ punjabi ਯੂਨੀਵਰਸਿਟੀ ਨੇ ਕੋਈ ਤਿੰਨ ਹਜ਼ਾਰ ਦੇ ਕਰੀਬ ਕਿਤਾਬਾਂ ਛਾਪੀਆਂ ਨੇ ਜਿਹੜੇ ਨੇ ਵੱਖਰੇ ਵੱਖਰੀਆਂ, ਤੇ ਉਹਦੇ ਚ ਬਹੁਤੀਆਂ punjabi ਚ ਨੇ, ਕੁਝ ਅੰਗਰੇਜ਼ੀ ਚ ਨੇ, ਕੁਝ ਹਿੰਦੀ ਚ ਵੀ ਨੇ, ਪਰ ਉਹ ਥੋੜ੍ਹੀਆਂ ਜਿਹੀਆਂ ਨੇ, ਬਹੁਤੀਆਂ punjabi ਚ।
ਤਾਂ ਔਰ ਕਮਾਲ ਦੀ ਗੱਲ ਇਹ ਵੇ ਕਿ ਇਹ ਕਿਤਾਬਾਂ ਕੋਈ ਇੱਕ ਵਿਸ਼ੇ ਬਾਰੇ ਨਹੀਂ ਹਨ, ਵੀ ਜਿਹੜੇ ਸਾਹਿਤ ਤੇ ਹੋਣ ਜਾਂ ਜਿਹੜਾ ਧਰਮ ਬਾਰੇ ਹੋਣ ਜਾਂ ਜਿਹੜਾ ਸੱਭਿਆਚਾਰ ਬਾਰੇ ਹੋਣ। ਮੈਂ ਉਹਦਾ ਜਿਹੜਾ ਪ੍ਰਕਾਸ਼ਨ ਦਾ ਤਜ਼ਕਰਾ ਵੇਖਿਆ ਤਾਂ ਇਹਦੇ ਵਿੱਚ ਜਿਹੜੇ ਨੇ ਪਚੱਤਰ ਜਿਹੜੇ ਨੇ ਉਹ ਉਹਨਾਂ ਨੇ ਵੱਖ-ਵੱਖ ਵਰਗਾਂ ਦੇ ਵਿੱਚ ਇਹਨਾਂ ਪ੍ਰਕਾਸ਼ਨਾਂ ਨੂੰ ਵੰਡਿਆ ਹੋਇਆ, ਪਚੱਤਰ ਜਿਹੜੇ। ਤਾਂ ਮੈਂ ਉਹ ਨਾ, ਕਿਉਂਕਿ ਸਮਾਂ ਥੋੜਾ, ਮੈਂ ਸਾਰਿਆਂ ਦੇ ਨਾਂ ਨਹੀਂ ਲੈ ਸਕਦਾ। ਮੈਂ ਕਹਿ ਸਕਦਾ ਵੀ ਕੋਈ ਖੇਤਰ ਹੀ ਨਹੀਂ ਕਿ ਜਿਹਦੇ ਵਿੱਚ ਸਾਹਿਤ, ਸੱਭਿਆਚਾਰ ਤੋਂ ਲੈ ਕੇ ਗਿਆਨ ਵਿਗਿਆਨ, ਆਮ ਜਿਹੜਾ ਸਧਾਰਨ ਗਿਆਨ ਜਿਹੜਾ ਹੈ, ਕੋਈ ਖੇਤਰ ਵਿਰਲਾ ਹੈ ਕਿ ਹੋਵੇਗਾ ਜਿਹਦੇ ਤੇ ਪੰਜਾਬੀ ਯੂਨੀਵਰਸਿਟੀ ਨੇ ਕੋਈ ਨਾ ਕੋਈ ਛਾਪਿਆ। ਔਰ ਆਮ ਤੌਰ ਤੇ ਜਿਹੜਾ ਬਾਕੀ ਤੇ ਬਹੁਤ ਪਤਾ ਹੁੰਦਾ ਹੈ ਸਾਹਿਤ ਬਾਰੇ ਔਰ ਸਾਹਿਤ ਦੇ ਕੰਮ ਹੁੰਦੇ ਨੇ, ਕਿਉਂਕਿ ਪਾਠਕ ਹੁੰਦੇ ਨੇ, ਸਾਹਿਤ ਦੇ ਲਿਖਾਰੀ ਹੁੰਦੇ ਨੇ, ਪਰ ਜਿਹੜਾ ਆਮ ਤੌਰ ਤੇ ਆਲੋਚਨਾ ਵੀ ਇਸ ਗੱਲ ਦੀ ਅਕਸਰ ਹੁੰਦੀ ਹੈ ਕਿ ਗਿਆਨ ਵਿਗਿਆਨ ਦੀਆਂ ਜਿਹੜੀਆਂ ਸਾਡੇ ਕੋਲ ਸਮੱਗਰੀ ਜਿਹੜੀ ਉਹ ਪੈਦਾ ਨਹੀਂ ਹੋ ਸਕੀ ਜਾਂ ਘੱਟ ਹੋ ਸਕੀ। ਮੈਂ ਇੱਕ ਮੋਟਾ ਜਿਹਾ ਅੰਦਾਜ਼ਾ ਤੁਹਾਨੂੰ ਦੱਸ ਦਿੰਦਾ ਕਿ ਪੰਜਾਬੀ ਯੂਨੀਵਰਸਿਟੀ ਦਾ ਕੋਈ ਵੀ ਵਿਗਿਆਨ ਦਾ ਵਿਭਾਗ ਨਹੀਂ ਹੈ ਜਿਹਨੇ ਕੋਈ ਤਕਰੀਬਨ ਪੰਦਰਾਂ ਦਸ ਪੰਦਰਾਂ ਦੇ ਕਰੀਬ ਪੰਜਾਬੀ ਵਿੱਚ ਕਿਤਾਬਾਂ ਨਾ ਛਾਪੀਆਂ। ਮੈਂ ਮੁੱਖ ਤੌਰ ਤੇ ਪੰਜਾਬੀ ਛਪੀਆਂ ਕਿਤਾਬਾਂ ਦੀ ਗੱਲ ਕਰਾਂ, ਪੰਜਾਬੀ ਕਿਤਾਬਾਂ। ਔਰ ਇਹ ਕਿਤਾਬਾਂ ਐਸੀਆਂ ਨੇ ਕਿ ਜਿਹੜੀਆਂ ਇੱਕ ਟੀਚੇ ਨੂੰ ਮੁੱਖ ਰੱਖ ਕੇ ਲਿਖੀਆਂ ਗਈਆਂ ਨੇ ਪੜ੍ਹਾਈ ਵਾਸਤੇ, ਖਾਸ ਤੌਰ ਤੇ ਪਾਠ ਪੁਸਤਕਾਂ ਵਜੋਂ। ਤਾਂ ਮੈਂ ਮੋਟੇ ਤੌਰ ਤੇ ਆਖ ਸਕਦਾ ਕਿ ਪੰਜਾਬੀ ਯੂਨੀਵਰਸਿਟੀ ਨੇ ਜਿੱਥੋਂ ਤੱਕ ਵਿਗਿਆਨ ਦਾ ਸਵਾਲ ਹੈ, ਬਾਕੀ ਗਿਆਨ ਨੂੰ ਤਾਂ ਛੱਡੋ, ਸਾਹਿਤ, ਸੱਭਿਆਚਾਰ, ਰਾਜਨੀਤੀ, ਇਤਿਹਾਸ, ਇਹਦੇ ਬਾਰੇ ਤੇ ਬਹੁਤ ਕੁਝ ਪੰਜਾਬੀ ਵਿੱਚ ਛਾਪਿਆ ਤੇ ਪਰ ਇੱਥੇ ਵਿਗਿਆਨ ਦੀ ਗੱਲ ਕਰ ਰਹੇ ਹਾਂ ਤਾਂ ਬੀਐਸਸੀ ਪੱਧਰ ਤੱਕ ਦਾ ਜਿਹੜਾ ਸਾਡੇ ਕੋਲ ਸਮੱਗਰੀ ਦੀ ਲੋੜ ਹੈ ਉਹ ਮੋਟੇ-ਮੋਟੇ ਤੌਰ ਤੇ ਪੰਜਾਬੀ ਯੂਨੀਵਰਸਿਟੀ ਦੀਆਂ ਪੁਸਤਕਾਂ ਦੀ ਤੁਹਾਨੂੰ ਮਿਲ ਜਾਂਦੀ ਹੈ ਜਿਹੜੀਆਂ ਛਾਪੀਆਂ ਹੋਈਆਂ ਨੇ। ਔਰ ਮੈਂ ਮਤਲਬ ਹੁਣ ਸਮਾਂ ਘੱਟ ਹੋਣ ਕਰਕੇ, ਨਹੀਂ ਮੈਂ ਕੁਝ ਦੱਸਣਾ ਵੀ ਚਾਹੁੰਦਾ ਸੀ ਕਿ ਵੇਖੋ, ਹੋਰ ਤਾਂ ਸਰੀਰਕ ਸਿੱਖਿਆ ਤੇ ਪੰਜ ਕਿਤਾਬਾਂ ਨੇ, ਅਰਥ ਸ਼ਾਸਤਰ ਤੇ ਪੰਦਰਾਂ ਕਿਤਾਬਾਂ ਨੇ, ਸਿੱਖਿਆ ਸ਼ਾਸਤਰ ਤੇ ਤੇਤੀ ਕਿਤਾਬਾਂ ਨੇ, ਸਮਾਜ ਸ਼ਾਸਤਰ ਤੇ ਬਹੁਤ ਜ਼ਿਆਦਾ ਹੀ ਨੇ, ਆਮ ਵਿਗਿਆਨ ਤੇ ਸੈਂਤੀ ਕਿਤਾਬਾਂ ਨੇ, ਹਾਂਜੀ, ਹੋਰ ਆ ਵਣਜ ਤੇ ਪ੍ਰਬੰਧ ਨੌ ਦਸ ਕਿਤਾਬਾਂ, ਇਸ ਤਰ੍ਹਾਂ ਮੈਂ ਤੁਹਾਨੂੰ ਬਹੁਤ ਗਿਣਾ ਸਕਦਾ।
ਜੀ ਜੀ
ਤਾਂ ਮੋਟੇ ਤੌਰ ਤੇ ਹੈ ਨਾ ਕਿ ਜਿਹੜੀ ਬੀਏ ਪੱਧਰ ਤੱਕ ਦੀ ਪੜ੍ਹਾਈ ਹੈ ਜਾਂ ਬੀਐਸਸੀ ਪੱਧਰ ਤੱਕ ਦੀ ਪੜ੍ਹਾਈ ਹੈ, ਉਹਦੇ ਲਈ ਜਿਹੜੇ ਗਿਆਨ ਵਿਗਿਆਨ ਦੀ ਲੋੜ ਹੁੰਦੀ ਹੈ, ਪੰਜਾਬੀ ਵਿੱਚ ਕਿਧਰੇ ਵਿੱਥਾਂ ਹੋ ਸਕਦੀਆਂ ਨੇ, ਖੱਪੇ ਕੁਝ ਹੋ ਸਕਦੇ, ਪੰਜਾਬੀ ਯੂਨੀਵਰਸਿਟੀ ਨੇ ਉਹ ਗਿਆਨ ਵਿਗਿਆਨ ਪੈਦਾ ਕੀਤਾ ਹੈ।
ਜੀ
ਦੂਜੀ ਗੱਲ ਜਿਹੜੀ ਹੈ, ਔਰ ਇਹ ਜਿਹੜੀਆਂ ਮੈਂ ਕਿਤਾਬਾਂ ਦੀ ਗੱਲ ਕਰਨਾ ਪਿਆ, ਇਹ ਉਹ ਨੇ ਜਿਹੜੀਆਂ ਪੰਜਾਬੀ ਯੂਨੀਵਰਸਿਟੀ ਆਪ ਛਾਪੀਆਂ।
ਹੂੰ
ਪੰਜਾਬੀ ਯੂਨੀਵਰਸਿਟੀ ਦੇ ਅਧਿਆਪਕ ਨੇ ਜਿਹੜੇ ਵੱਖ-ਵੱਖ ਵਿਭਾਗਾਂ 'ਚ ਕੰਮ ਕਰਦੇ, ਜਿਹੜੇ ਸੇਵਾ ਮੁਕਤ ਹੋ ਚੁੱਕੇ ਨੇ ਜਾਂ ਪਹਿਲਾਂ ਰਹੇ ਨੇ ਜਾਂ ਜਿਹੜੇ ਹੁਣ ਨੇ, ਉਹਨਾਂ ਦੀਆਂ ਆਪਣੀਆਂ ਨਿੱਜੀ ਬਹੁਤ ਪ੍ਰਕਾਸ਼ਨਾਵਾਂ ਨੇ ਜਿਹੜੀਆਂ ਯੂਨੀਵਰਸਿਟੀ ਨੇ ਨਹੀਂ ਛਾਪੀਆਂ ਤੇ ਉਂਝ ਉਹਨਾਂ ਨੇ ਬਥੇਰੀਆਂ ਛਾਪੀਆਂ। ਮਿਸਾਲ ਲਈ ਸਾਡਾ ਜੀਵ ਵਿਗਿਆਨ ਵਿਭਾਗ, ਸਾਡੇ ਜੀਵ ਵਿਗਿਆਨ ਦੀਆਂ ਕੋਈ ਦਸ ਬਾਰਾਂ ਕਿਤਾਬਾਂ ਤੇ ਯੂਨੀਵਰਸਿਟੀ ਨੇ ਛਾਪੀਆਂ ਨੇ, ਪਰ ਜੀਵ ਵਿਗਿਆਨ ਦੇ ਜਿਹੜੇ ਅਧਿਆਪਕ ਨੇ ਉਹ ਚਾਲੀ ਦੇ ਕਰੀਬ ਕਿਤਾਬਾਂ ਬਣਦੀਆਂ ਨੇ ਜਿਹੜੇ ਪੰਜਾਬੀ ਯੂਨੀਵਰਸਿਟੀ ਦੇ ਅਧਿਆਪਕ ਰਹੇ ਨੇ ਤੇ ਉਹਨਾਂ ਜੀਵ ਵਿਗਿਆਨ ਦੀਆਂ ਕਿਤਾਬਾਂ ਲਿਖੀਆਂ ਨੇ, ਉਹ ਜਿਹੜੀਆਂ ਬਾਹਰੋਂ ਛਪਾਈਆਂ ਜਾਂ ਆਪ ਛਪਾਈਆਂ ਜਾਂ ਕਿਵੇਂ।
ਇਸੇ ਤਰ੍ਹਾਂ ਹੀ ਜਿਹੜੀ ਹੋਰ ਵੱਡੀ ਵੱਡੀ ਯੋਗਦਾਨ ਮੈਂ ਸਮਝਦਾ ਉਹ ਇਹ ਕਿ ਜਿਹੜੇ ਅਧਿਆਪਕ ਨੇ, ਜਿਹੜੇ ਲੇਖ ਵਜੋਂ ਲਿਖਦੇ ਨੇ ਪੱਤਰਕਾਵਾਂ ਦੇ ਰਸਾਲਿਆਂ ਦੇ ਵਿੱਚ, ਰੋਜ਼ਾਨਾ ਜਿਹੜੇ ਸਾਡੇ ਅਖਬਾਰ ਨੇ ਉਹਨਾਂ ਦੇ ਵਿੱਚ, ਆ ਵੇਖੋ punjabi ਦੇ ਅਖਬਾਰਾਂ ਦੇ ਵਿੱਚ ਵਿਗਿਆਨ ਦੇ ਉੱਤੇ ਲੇਖ ਆਉਂਦੇ ਨੇ, punjabi ਟ੍ਰਿਬਿਊਨ ਦੇ ਵਿੱਚ punjab ਐਗਰੀਕਲਚਰ ਯੂਨੀਵਰਸਿਟੀ ਤੋਂ ਲੇਖ ਆਉਂਦੇ ਨੇ। ਤਾਂ ਕਾਫੀ ਕੁਝ punjabi ਦਾ ਜਿਹੜੀ ਸਮੱਗਰੀ ਜਿਹੜੀ ਹੈ ਉਹ ਹਾਲੇ ਵੀ ਪੈਦਾ ਹੋ ਰਹੀ ਔਰ ਪੈਦਾ ਹੋਈ ਹੈ। ਇਸੇ ਤਰ੍ਹਾਂ ਜੇ punjab ਖੇਤੀਬਾੜੀ ਯੂਨੀਵਰਸਿਟੀ ਦੀ ਗੱਲ ਕਰੀਏ ਤੇ ਮੈਂ ਵੇਖਿਆ ਕਿ ਉਹਨਾਂ ਨੇ ਇੱਕ ਤਾਂ ਰਸਾਲੇ ਕੱਢਦੀਆਂ ਨੇ ਸਾਰੀਆਂ ਯੂਨੀਵਰਸਿਟੀਆਂ, ਜਿਵੇਂ punjab ਯੂਨੀਵਰਸਿਟੀ ਵਿਗਿਆਨ ਦਾ ਇੱਕ ਹੈ ਜਾਂ ਖੇਤੀਬਾੜੀ ਯੂਨੀਵਰਸਿਟੀ ਚੰਗੀ ਖੇਤੀ ਕੱਢਦੀ ਹੈ, ਜਿਹੜੇ ਜਿਨ੍ਹਾਂ ਦਾ ਸਿੱਧਾ ਸੰਬੰਧ ਸਾਡਾ ਵਿਗਿਆਨ ਦੀ ਨਾਲ, ਇਸ ਕਰਕੇ ਮੈਂ ਥੋੜਾ ਵਿਗਿਆਨ ਵਾਲੇ ਪਾਸੇ ਜ਼ਿਆਦਾ ਧਿਆਨ ਦੇ ਰਿਹਾ। ਤਾਂ ਉਹਨਾਂ ਨੇ ਕੋਈ ਦੋ ਸੌ ਦੇ ਕਰੀਬ ਕਿਤਾਬਾਂ ਜਿਹੜੀਆਂ ਨੇ ਉਹ ਖੇਤੀਬਾੜੀ ਯੂਨੀਵਰਸਿਟੀ ਛਾਪੀਆਂ ਨੇ, ਜਿਹੜੀਆਂ ਜਿਹਦੇ ਚੋਂ ਸੌ punjabi ਦੀਆਂ ਨੇ ਤੇ ਸੌ ਅੰਗਰੇਜ਼ੀ ਦੀਆਂ ਨੇ। ਤਾਂ ਨਾਲ ਦੀ ਨਾਲ ਜਿਹੜੇ ਹੋਰ ਛੋਟੇ ਛੋਟੇ ਟਰੈਕਟ ਉਹਨਾਂ ਛਾਪ ਕੇ ਜਿਹੜੇ ਕਿਸਾਨਾਂ 'ਚ ਬਹੁਤ ਜ਼ਿਆਦਾ ਵੰਡਦੇ ਨੇ, ਉਹਨਾਂ ਦਾ ਇੱਥੇ ਜ਼ਿਕਰ ਵੀ ਨਹੀਂ। ਇਸ ਦਾ ਗੁਰੂ ਨਾਨਕ ਦੇਵ ਯੂਨੀਵਰਸਿਟੀ ਹੈ, ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਓਨੀ ਪ੍ਰਕਾਸ਼ਨ ਨਹੀਂ ਹੈ punjabi ਦੇ ਵਿੱਚ ਜਿਵੇਂ punjabi ਯੂਨੀਵਰਸਿਟੀ ਦੀ। ਚਲੋ ਮੁੱਖ ਮੁੱਦਾ ਹੀ ਇਹ ਸੀ, ਉਹਨਾਂ ਦੀਆਂ ਵੀ ਕੋਈ ਦੋ ਸੌ ਚਾਲੀ ਦੇ ਕਰੀਬ ਜਿਹੜੀਆਂ punjabi ਦੀਆਂ ਕਿਤਾਬਾਂ ਨੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੀਆਂ ਔਰ ਇੱਕ ਸੌ ਸੱਠ ਦੇ ਕਰੀਬ ਅੰਗਰੇਜ਼ੀ ਕਿਤਾਬਾਂ ਜਿਹੜੀਆਂ ਛਾਪੀਆਂ punjab ਬਾਰੇ, punjabi ਸੱਭਿਆਚਾਰ ਬਾਰੇ, punjab ਦੇ ਇਤਿਹਾਸ ਬਾਰੇ, ਸਾਰੇ ਇਹਦੇ ਬਾਰੇ। ਇਸੇ ਤਰ੍ਹਾਂ ਜਿਹੜਾ ਬਹੁਤ ਅੱਜ ਜ਼ਿਕਰ ਕਰਨਾ ਬਣਦਾ, Punjab State University Text Book Board ਹੁੰਦਾ ਸੀ, ਜਿਹੜਾ ਹਾਲੇ ਵੀ ਕਾਗਜ਼ਾਂ 'ਚ ਆਏ, ਹੁਣ ਭਾਸ਼ਾ ਵਿਭਾਗ ਵਿੱਚ ਉਹਨੂੰ ਘੱਲ ਦਿੱਤਾ ਗਿਆ, ਹਵਾਲੇ ਕਰ ਦਿੱਤਾ ਗਿਆ, ਪਰ ਚੰਡੀਗੜ੍ਹ ਹੁੰਦਾ ਸੀ। ਸਾਢੇ ਤਿੰਨ ਸੌ ਦੇ ਕਰੀਬ ਕਿਤਾਬਾਂ ਉਹਨਾਂ ਨੇ ਪਾਠ ਪੁਸਤਕਾਂ ਵਜੋਂ ਛਾਪੀਆਂ ਔਰ ਇਹ ਸਾਢੇ ਤਿੰਨ ਸੌ ਦੇ ਕਰੀਬ ਜਿਹੜੀਆਂ ਕਿਤਾਬਾਂ ਨੇ, ਇਹਦੇ ਵਿੱਚ ਵਿਗਿਆਨ ਸਾਰੇ ਵਿਸ਼ਿਆਂ ਦੀਆਂ ਕਿਤਾਬਾਂ ਨੇ। ਜਿਹੜੀ ਹਾਲੇ ਵੀ punjabi ਦੀ ਸਭ ਤੋਂ ਅੰਗਰੇਜ਼ੀ punjabi ਵਧੀਆ ਕੋਸ਼ ਮੈਂ ਮੰਨਣਾ ਤਾਂ Punjab State University Text Book Board ਦਾ ਜਿਹੜਾ ਆ ਉਹ ਉਹ ਛਾਪਿਆ, ਜਿਹਦੇ ਲਗਭਗ ਸੱਤਰ ਹਜ਼ਾਰ ਦੇ ਸੱਠ ਹਜ਼ਾਰ ਤੋਂ ਉੱਪਰ, ਸੱਠ ਪੈਂਹਠ ਹਜ਼ਾਰ ਦੇ ਕਰੀਬ ਜਿਹਦੇ ਵਿੱਚ ਅੰਦਰਾਜ ਨੇ ਅੰਗਰੇਜ਼ੀ ਦੇ punjabi ਚ ਉਹਨਾਂ ਦੇ ਦਿੱਤੇ। ਇਸ ਤਰ੍ਹਾਂ ਦਾ ਕਾਫੀ ਜਿਹੜਾ ਕੰਮ ਹੋਇਆ ਆ, ਕੋਈ ਇਹ ਨਹੀਂ ਹੈ, ਪਰ ਬੜੀ ਅਫਸੋਸ ਦੀ ਗੱਲ ਇਹ ਹੈ ਕਿ ਇਸ ਕੰਮ ਬਾਰੇ ਬਹੁਤ ਘੱਟ ਪਤਾ ਹੈ ਔਰ ਇਹਦੇ ਵਾਸਤੇ ਇਹ ਸਾਡੇ ਅਦਾਰੇ ਆਪ ਖੁਦ ਵੀ ਕਿਸੇ ਹੱਦ ਤੱਕ ਜ਼ਿੰਮੇਵਾਰ। ਔਰ ਜਿਹੜੀ ਖੋਜ ਹੋਈ ਹੈ, ਖੋਜ ਵਿਦਿਆਰਥੀਆਂ ਨੇ ਕੀਤੀ ਹੈ। ਮੈਂ ਆਪਣੇ ਵਿਭਾਗ ਦੀ ਗੱਲ ਕਰਾਂ, ਸਾਡੇ ਵਿਭਾਗ 'ਚ ਕੋਈ ਚਾਰ ਸੌ ਤੋਂ ਵੱਧ ਜਿਹੜੇ ਨੇ, ਪੰਜ ਸੌ ਦੇ ਕਰੀਬ ਜਿਹੜੇ ਨੇ ਉਹ punjabi ਭਾਸ਼ਾ ਨਾਲ ਸੰਬੰਧਿਤ ਜਿਹੜੇ ਨੇ ਖੋਜ ਨਿਬੰਧ ਹੋਏ ਨੇ, ਐਮਫਿਲ ਤੇ ਪੀ ਐਚ ਡੀ ਦੇ, ਉਹ ਸਾਰੇ punjabi, ਬਹੁਤੇ punjabi ਭਾਸ਼ਾ ਨਾਲ ਜਾਂ ਸੱਭਿਆਚਾਰ ਸਾਹਿਤ ਨਾਲ ਸੰਬੰਧਿਤ, ਬਲਕਿ ਜ਼ਿਆਦਾ punjabi ਭਾਸ਼ਾ ਨਾਲ। ਉਹ ਇਹੋ ਜਿਹਾ ਬਹੁਤ ਕੰਮ ਇਹਨਾਂ ਵਿਸ਼ਵ ਦੇ ਹੋਇਆ ਆ। ਜਿਹੜੀ ਗੱਲ ਦੂਜੀ punjabi ਯੂਨੀਵਰਸਿਟੀ ਦੇ ਖਾਸ ਪ੍ਰਸੰਗ ਮੈਂ ਕਰਨੀ ਚਾਹੁੰਦਾ, ਉਹ ਸੀ ਮਾਧਿਅਮ ਪਰਿਵਰਤਨ ਦੀ ਗੱਲ, ਕਿ ਸਾਰੀ ਪੜ੍ਹਾਈ ਜਿਹੜੀ ਹੈ ਉਹ punjabi ਮਾਧਿਅਮ 'ਚ ਹੋਏਗੀ, ਪਰ ਉਹ ਤਾਂ punjabi ਯੂਨੀਵਰਸਿਟੀ 'ਚ ਵੀ ਨਹੀਂ punjabi ਮਾਧਿਅਮ 'ਚ ਹੋ ਸਕੀ।
ਕੁਝ ਵਿਭਾਗ ਨੇ ਜਿਹੜੇ punjabi ਮਾਧਿਅਮ 'ਚ ਸਾਰਾ ਆਪਣਾ ਪੜ੍ਹਾਈ ਕਰਾਉਂਦੇ ਨੇ, M A, M Phil, P H D ਸਾਰੇ ਕੋਰਸ ਨੇ ਉਹਨਾਂ ਦੇ, ਔਰ ਉਹ ਸਾਰੇ ਵਿਭਾਗ ਜਿਹੜੇ ਨੇ ਉਹ ਜਿਹਨਾਂ ਨੂੰ ਆਮ ਤੌਰ ਤੇ ਅਸੀਂ ਮਾਨਵ ਵਿਗਿਆਨ ਜਾਂ ਸਮਾਜ ਵਿਗਿਆਨ ਕਹਿੰਦੇ ਹਾਂ, ਉਹ ਜਿਹੜੇ ਸਾਡੇ ਵਿਗਿਆਨਾਂ ਦੇ ਵਿਭਾਗ ਨੇ, ਫਿਜ਼ਿਕਸ ਹੈ, ਕੈਮਿਸਟਰੀ ਹੈ ਜਾਂ ਸਾਰੇ ਨੇ, ਤਾਂ ਉਹਨਾਂ 'ਚ ਇਹ ਮਾਧਿਅਮ ਬਦਲੀ ਨਹੀਂ ਹੋ ਸਕੀ। ਤਾਂ ਇਹ ਬੜਾ ਮਹੱਤਵਪੂਰਨ ਸਵਾਲ ਹੈ ਕਿ ਇਹ ਕਿਉਂ ਨਹੀਂ ਹੋ ਸਕੀ ਔਰ ਇਹ ਹੁਣ ਇਹਦੇ ਲਈ ਯੂਨੀਵਰਸਿਟੀ ਕਿੱਥੋਂ ਤੱਕ ਜ਼ਿੰਮੇਵਾਰ ਹੈ। ਦੂਜੀ ਗੱਲ ਇਹ ਕਿ ਜਿਹੜੀਆਂ ਕੁਝ ਤੁਸੀਂ ਸ਼ਬਦ ਜੋੜਾਂ ਦੀ ਗੱਲ ਕੀਤੀ ਹੈ, ਮੈਂ ਥੋੜ੍ਹੀ ਜਿਹੀ ਇੱਥੇ ਜ਼ਰੂਰ ਕਰਨੀ ਚਾਹਾਂਗਾ ਕਿ ਮਸਲੇ ਕੁਝ ਤੇ ਨੇ ਕਿ ਉਹ punjabi ਦੀ ਹੇਠਲੇ ਪੱਧਰ ਤੇ ਸਿਖਲਾਈ ਨਾ ਹੋਣ ਕਰਕੇ। ਸ਼ਬਦ ਜੋੜਾਂ ਦੇ ਜਿਹੜੇ punjabi ਯੂਨੀਵਰਸਿਟੀ ਸ਼ਬਦ ਜੋੜ ਕੋ ਛਾਪਿਆ ਹੋਇਆ, ਜਿੰਨੀ ਕੁ ਉਹਦੀ ਸ਼ਬਦਾਵਲੀ ਹੈ, ਤਾਂ ਜੇ ਉਹ ਸਾਰੀ ਸ਼ਬਦਾਵਲੀ ਜਿਹੜੇ ਅਭਿਆਸ ਥੱਲੇ ਸਕੂਲਾਂ ਦੇ ਵਿੱਚ ਚੰਗੀ ਤਰ੍ਹਾਂ ਬੱਚਿਆਂ ਦਾ ਹੋ ਜਾਏ ਤਾਂ ਸਾਡੀਆਂ ਸਮੱਸਿਆਵਾਂ ਉਹ ਅਭਿਆਸ ਕਰਕੇ ਜ਼ਿਆਦਾ ਨੇ।
ਹੂੰ
ਕੋਈ ਇਹ ਨਹੀਂ ਹੈ ਕਿ ਉਹਦੇ ਬਾਰੇ ਸਮੱਗਰੀ ਦੀ ਘਾਟ ਹੈ, ਬੜੇ ਕੋਸ਼ ਨੇ, ਕਿੰਨੇ ਕਿੰਨੇ ਇੱਕ ਇੱਕ ਯੂਨੀਵਰਸਿਟੀ ਨੇ, ਜਿਹੜੇ ਸਾਡੀ ਯੂਨੀਵਰਸਿਟੀ ਮੇਰੇ ਖਿਆਲ ਪੰਜਾਹ ਸੱਠ ਦੇ ਕੋਸ਼ ਹੀ ਹੋਣਗੇ। ਤਾਂ ਜਿਹੜੀ ਮਾਧਿਅਮ ਬਦਲੀ ਦੀ ਗੱਲ ਹੈ ਵੀ ਕਿਉਂ ਨਹੀਂ ਹੋ ਸਕੀ, ਉਹ ਮੈਂ ਸਮਝਦਾ ਕਿ ਸਾਡੀ ਯੂਨੀਵਰਸਿਟੀ ਦਾ ਇੱਕ ਕੰਮ ਜਿਹੜਾ ਹੋਣਾ ਚਾਹੀਦਾ ਸੀ, ਉਹ ਖਾਸ ਤੌਰ ਤੇ punjabi ਯੂਨੀਵਰਸਿਟੀ ਦਾ ਔਰ ਸਾਰੀਆਂ ਯੂਨੀਵਰਸਿਟੀਆਂ ਦੀ ਜਿਹੜੀ ਹੈ ਉਹ ਸਾਰੀ punjabi ਬੌਧਿਕਤਾ ਦਾ, ਉਹ ਸੀ ਇੱਕ ਬੌਧਿਕ ਅਗਵਾਈ ਦੇਣਾ ਭਾਸ਼ਾ ਦੇ ਮਾਮਲੇ ਦੇ ਉੱਤੇ।
ਹੂੰ
ਉਹ ਬੌਧਿਕ ਅਗਵਾਈ ਦੋ ਚੀਜ਼ ਦੋ ਦੋ ਪਾਸਿਆਂ ਨੂੰ ਦੇਣ ਦੀ ਲੋੜ ਸੀ, ਇੱਕ ਤਾਂ ਸਰਕਾਰ ਨੂੰ, ਇੱਕ ਲੋਕਾਂ ਨੂੰ ਬੌਧਿਕ ਅਗਵਾਈ ਦੇਣ ਦੀ, ਵੀ ਇਹ ਜਿਹੜਾ ਭਾਸ਼ਾ ਦਾ ਮਾਮਲਾ ਹੈ ਇਹ ਸਾਡਾ ਕਿੰਨਾ ਨੁਕਸਾਨ ਕਰ ਰਿਹਾ punjabi ਨੂੰ ਛੱਡ ਕੇ ਜਾਂ ਸਾਨੂੰ ਲਾਭ ਹੋ ਰਿਹਾ punjabi ਨੂੰ ਛੱਡ ਕੇ। ਤਾਂ ਇਹ ਇਹ ਜਿਹੜਾ ਸੀ ਇਹ ਬੌਧਿਕ ਅਗਵਾਈ ਦੀ ਜਿਹੜੀ ਜ਼ਿੰਮੇਵਾਰੀ ਸੀ ਇੱਕ ਤਰ੍ਹਾਂ ਦੀ, ਉਹ ਜ਼ਿੰਮੇਵਾਰੀ ਲਿਖਤੀ ਰੂਪ 'ਚ ਨਹੀਂ ਸੀ। ਇਹ ਸੀ ਕਿ ਯੂਨੀਵਰਸਿਟੀ ਆ ਕਰੇਗਾ, ਉਹਦਾ ਮਤਲਬ ਕਿਤਾਬਾਂ ਛਾਪਣੀਆਂ, ਸਮੱਗਰੀ ਤਿਆਰ ਕਰਨੀ ਜਾਂ ਆਪ ਪੜ੍ਹਾਉਣਾ। ਪਰ ਜਿਹੜੀ ਬੌਧਿਕ ਅਗਵਾਈ ਜਿਸ ਕਰਕੇ ਇਹ ਕੰਮ ਨਹੀਂ ਹੋ ਸਕੇ, ਉਹ ਮੈਂ ਥੋੜ੍ਹਾ ਆਵਾਂ ਕਿਉਂ ਨਹੀਂ ਹੋ ਸਕੇ, ਉਹ ਬੌਧਿਕ ਅਗਵਾਈ ਸਾਡੀਆਂ ਯੂਨੀਵਰਸਿਟੀਆਂ ਔਰ ਖਾਸ ਤੌਰ ਤੇ punjabi ਯੂਨੀਵਰਸਿਟੀ ਨਾ ਸਰਕਾਰਾਂ ਨੂੰ ਤੇ ਨਾ punjab ਦੇ ਲੋਕਾਂ ਨੂੰ ਚੰਗੀ ਤਰ੍ਹਾਂ ਦੇ ਸਕੀ ਹੈ। ਉਹ ਠੀਕ ਹੈ ਵਿਅਕਤੀਗਤ ਪੱਧਰ ਤੇ ਲੱਗੇ ਹੋਏ ਨੇ ਬੰਦੇ, ਛਾਪ ਵੀ ਰਹੇ ਨੇ, ਉਹਨਾਂ ਆਪਣਾ ਕਿਤਾਬਾਂ ਵੀ ਛਾਪੀਆਂ ਨੇ, ਵੰਡਦੇ ਵੀ ਫਿਰਦੇ ਨੇ, ਸਾਰਾ ਪ੍ਰਚਾਰ ਪ੍ਰਸਾਰ ਵੀ ਕਰਦੇ ਫਿਰਦੇ ਨੇ, ਪਰ ਇੱਕ ਸੰਸਥਾ ਵਜੋਂ punjabi ਯੂਨੀਵਰਸਿਟੀ ਨੇ ਭਾਸ਼ਾ ਦੇ ਮਾਮਲੇ ਦੇ ਉੱਤੇ, ਔਰ ਉਹਦੇ 'ਚ ਮੈਂ ਭਾਸ਼ਾ ਵਿਭਾਗ ਨੂੰ ਵੀ ਸ਼ਾਮਲ ਕਰਾਂਗਾ ਕਿਉਂਕਿ ਇਹ ਭਾਵੇਂ ਸਰਕਾਰੀ ਅਦਾਰਾ ਹੈ, ਯੂਨੀਵਰਸਿਟੀ ਤੋਂ ਥੋੜ੍ਹੀ ਜ਼ਿਆਦਾ ਆਜ਼ਾਦੀ ਹੈ ਇਸ ਮਾਮਲੇ 'ਚ, ਪਰ ਇਹ ਬੌਧਿਕ ਅਗਵਾਈ ਦੇਣਾ, ਸਾਰੇ punjab ਨੂੰ ਦੱਸਣਾ ਵੀ ਇਹਦੇ ਨਾਲ ਸਾਡਾ ਕਿੰਨਾ ਨੁਕਸਾਨ ਹੋ ਰਿਹਾ ਤੇ ਕਿੰਨਾ ਸਾਨੂੰ punjabi ਨੂੰ ਛੱਡ ਕੇ, ਉਹ ਨਹੀਂ ਦਿੱਤੀ ਜਾ ਸਕੀ।
ਹੂੰ
ਉਹ ਕਿਉਂ ਨਹੀਂ ਦਿੱਤੀ ਜਾ ਸਕੀ? ਉਹ ਇਸ ਕਰਕੇ ਵੇ ਕਿ ਹਾਲੇ ਹਾਲੇ ਜਿਹੜੀ ਸਾਡੀ punjab ਦੀ ਬੌਧਿਕਤਾ ਹੈ, ਮੈਂ ਸਾਰੇ punjabi ਸ਼ਾਮਲ ਕਰ ਲਵਾਂ, ਮੈਂ ਸਾਰੀ ਆਬਾਦੀ ਕਹਿ ਲਾਂ, ਇਕੱਲੀ punjabi ਨਹੀਂ, ਇਹ ਮਾਮਲਾ ਇਕੱਲੀ punjabi ਦਾ ਵੀ ਨਹੀਂ ਹੈ, ਇਹ ਭਾਰਤ ਦੀਆਂ ਸਾਰੀਆਂ ਭਾਸ਼ਾਵਾਂ ਦਾ ਹੈ। ਤੇ ਜੇ ਤੇ ਇਹ ਸਿਰਫ ਇੱਕ ਜੇ ਕਿ ਵਿਅਕਤੀਗਤ ਕਾਰਨਾਂ ਕਰਕੇ ਜਾਂ ਅਦਾਰਿਆਂ ਦੇ ਕਾਰਨਾਂ ਕਰਕੇ ਹੁੰਦਾ, ਫਿਰ ਘੱਟੋ ਘੱਟ ਕੋਈ ਸਾਡੀ ਭਾਰਤ ਦੀ ਕੋਈ ਭਾਸ਼ਾ ਤੇ ਜਿਹੜੀ ਸਰ ਕਰ ਲੈਂਦੀ ਸਾਰਾ ਮਾਧਿਅਮ ਪਰਿਵਰਤਨ ਦੀ ਗੱਲ, ਪਰ ਕਿਸੇ ਤੋਂ ਵੀ ਨਹੀਂ ਹੋ ਸਕੀ। ਸਗੋਂ ਪਿਛਲੇ ਚਾਲੀ ਸਾਲਾਂ ਤੋਂ ਤੇ ਉਲਟਾ ਹੋ ਗਿਆ। ਪਹਿਲਾਂ ਸਕੂਲ ਨਹੀਂ ਸਨ ਹੁੰਦੇ, ਅੰਗਰੇਜ਼ੀ ਮਾਧਿਅਮ ਚ, ਹੁਣ ਵੀ ਅੱਧੇ ਜਿਹੜੇ punjab ਦੇ ਅੱਧੇ ਅੰਗਰੇਜ਼ੀ ਮਾਧਿਅਮ ਚ ਲਗਭਗ।
ਹੂੰ
ਤਾਂ ਉਹਦੀ ਵਜ੍ਹਾ ਇਹ ਹੈ ਕਿ ਹਾਲੀ ਜਿਹੜੀ ਸਾਡੀ ਜਿਹੜਾ ਗਲਬਾ ਜਿਹੜਾ ਦੂਜੀਆਂ ਭਾਸ਼ਾਵਾਂ ਦਾ ਸਰਕਾਰੀ ਤੌਰ ਤੇ ਔਰ ਰਾਜ ਵੱਲੋਂ, ਸਟੇਟ ਵੱਲੋਂ, ਜਿਹੜਾ ਇੰਡੀਅਨ ਸਟੇਟ ਹੈ ਜਾਂ ਉਹਦੇ punjab ਸਟੇਟ ਸਾਰੇ, ਉਹ ਇੰਨਾ ਜ਼ਿਆਦਾ ਗਲਬਾ ਦੂਜੀਆਂ ਭਾਸ਼ਾਵਾਂ ਅੰਗਰੇਜ਼ੀ ਦਾ ਔਰ ਹੁਣ ਕਿਸੇ ਹੁਣ ਹਿੰਦੀ ਦਾ ਪਾਇਆ ਜਾ ਰਿਹਾ ਹੈ। ਉਹ ਗਲਬੇ ਦੇ ਵਿੱਚੋਂ ਲੋਕ ਸੋਚ ਨਹੀਂ ਪਾ ਰਹੇ ਕਿ ਕੀ punjabi 'ਚ ਵੀ ਇਹ ਸਾਰੇ ਕੰਮਕਾਰ ਹੋ ਸਕਦੇ ਨੇ, ਪੜ੍ਹਾਈ punjabi 'ਚ ਹੋ ਸਕਦੀ ਹੈ। ਉਹਨਾਂ ਦਾ punjabi ਆਪਣੀਆਂ ਭਾਸ਼ਾਵਾਂ ਦੇ ਵਿੱਚੋਂ ਵਿਸ਼ਵਾਸ ਹੀ ਉੱਠ ਗਿਆ। ਔਰ ਜਿਹੜਾ ਅੱਜ ਦਾ ਸਟੇਟ ਹੈ, ਇਹ ਕੋਈ ਹਜ਼ਾਰ ਸਾਲ ਪਹਿਲਾਂ ਦਾ ਸਟੇਟ ਨਹੀਂ ਹੈ। ਅੱਜ ਦਾ ਜਿਹੜਾ ਸਰਕਾਰ ਮੋਟੇ ਤੌਰ ਤੇ ਜਿਹਨੂੰ ਅਸੀਂ ਆਖ ਦਿੰਦੇ ਹਾਂ, ਉਹ ਬੜੀ ਤਾਕਤਵਰ ਹੈ। ਉਹਦੇ ਕੋਲ ਸਾਰੇ ਜਿਹੜੇ ਨੇ ਪੈਸੇ ਦੇ ਸਾਧਨ ਉਹਦੇ ਕੋਲ ਨੇ, ਨੀਤੀਆਂ ਉਹ ਤੈਅ ਕਰਦੀ ਹੈ। ਤੁਹਾਨੂੰ ਨੀਤੀਆਂ ਦੇ ਵਿੱਚ ਕੋਈ ਮਾੜੀ ਮੋਟੀ ਸਾਰ ਨਿਕਲਦਾ ਵੀ ਹੋਵੇ punjabi ਵਾਸਤੇ ਜਾਂ ਭਾਰਤੀ ਭਾਸ਼ਾਵਾਂ ਵਾਸਤੇ, ਤਾਂ ਹੋਰ ਤਰੀਕੇ ਉਹਨਾਂ ਕੋਲ ਬਹੁਤ ਨੇ। ਜੇ ਕੋਈ ਵਾਈਸ ਚਾਂਸਲਰ ਲੱਗਦਾ ਵੀ ਉਹ ਆ ਕੇ ਆਖੇ punjabi ਯੂਨੀਵਰਸਿਟੀ, ਅੱਜ ਤੱਕ ਤੇ ਕਿਸੇ ਵਾਈਸ ਚਾਂਸਲਰ ਨੇ ਆਖਿਆ ਨਹੀਂ ਵੀ ਮੈਂ ਤੇ punjabi ਯੂਨੀਵਰਸਿਟੀ ਦਾ ਵਾਈਸ ਚਾਂਸਲਰ ਹਾਂ ਤੇ ਮੇਰਾ ਕੰਮ ਤੇ punjabi ਯੂਨੀਵਰਸਿਟੀ 'ਚ punjabi 'ਚ ਪੜ੍ਹਾਉਣਾ, ਤੇ ਅਸੀਂ ਤੇ punjabi 'ਚ ਕੋਰਸ ਦਿਆਂਗੇ, ਜਿੰਨੇ ਪੜ੍ਹਨਾ ਪੜ੍ਹ ਲੈ, ਜਿੰਨੇ ਪੜ੍ਹਨਾ ਨਹੀਂ ਪੜ੍ਹੇ। ਅੱਜ ਤੱਕ ਤੇ ਇੱਕ ਵਾਈਸ ਚਾਂਸਲਰ ਨਹੀਂ ਆ ਸਕਿਆ। ਇਹਦਾ ਮਤਲਬ ਤੇ punjabi ਯੂਨੀਵਰਸਿਟੀ ਨੂੰ ਸਹੀ ਵਾਈਸ ਚਾਂਸਲਰ ਵੀ ਨਹੀਂ ਮਿਲਿਆ ਹਾਲੇ ਤੱਕ।
ਹੂੰ
Punjabi ਯੂਨੀਵਰਸਿਟੀ ਨੂੰ ਉਹ ਵਾਈਸ ਚਾਂਸਲਰ ਮਿਲਣਾ ਚਾਹੀਦਾ ਹੈ ਜਿਹੜਾ ਪਹਿਲੇ ਦਿਨ ਹੀ ਆ ਕੇ ਇੱਥੇ ਜੋ ਵੀ ਹੋਏਗਾ punjabi 'ਚ ਹੋਏਗਾ, ਦੋ ਸਾਲਾਂ ਬਾਅਦ ਚਲੋ ਅਸੀਂ ਤਿਆਰੀ ਕਰ ਰਹੇ ਹਾਂ, ਇੰਨਾ ਸਮਾਂ ਦਿੱਤਾ, ਉਸ ਤੋਂ ਬਾਅਦ ਕੁਝ ਵੀ ਇਹਦਾ ਇੱਥੇ ਅੰਗਰੇਜ਼ੀ ਮਾਧਿਅਮ 'ਚ ਕੁਝ ਨਹੀਂ ਹੋਏਗਾ ਜਾਂ ਕਿਸੇ ਹੋਰ ਮਾਧਿਅਮ 'ਚ ਕੁਝ ਨਹੀਂ ਹੋਏਗਾ। ਅਜਿਹਾ ਵਾਈਸ ਚਾਂਸਲਰ ਅੱਜ ਤੱਕ ਨਹੀਂ ਆਇਆ। ਇਹ ਵਾਈਸ ਚਾਂਸਲਰ ਜਿਹੜੇ ਨੇ ਇਹ ਸਰਕਾਰਾਂ ਨੇ ਲਾਣੇ ਹੁੰਦੇ ਨੇ, ਤੇ ਸਰਕਾਰ ਇਹੋ ਜਿਹੀ ਗੱਲ ਵੀ ਨਹੀਂ ਹੈ ਕਿ punjab 'ਚ ਇਹੋ ਜਿਹੇ ਬੰਦੇ ਨਹੀਂ ਹਨ।
ਜੀ
Punjab 'ਚ ਇਹੋ ਜਿਹੇ ਬੜੇ ਬੰਦੇ ਨੇ ਜਿਨ੍ਹਾਂ ਨੂੰ ਆਖ ਦਿੱਤਾ ਜਾਵੇ ਜਾਓ ਤੇ ਤੁਸੀਂ ਇਹ ਕੰਮ ਕਰਕੇ ਦੇਣਾ ਹੈ, punjabi ਮਾਧਿਅਮ 'ਚ ਕਰਕੇ ਦੇਣਾ ਤੇ ਹੋ ਜਾਏਗਾ। ਔਰ ਵਜ੍ਹਾ ਇਹ ਹੈ ਕਿ ਸਰਕਾਰਾਂ ਜਿਹੜੀਆਂ punjabi ਭਾਸ਼ਾ ਦੀ ਗੱਲ ਚਾਹੇ punjabi ਹੋਏ ਚਾਹੇ ਹੋਰ ਭਾਰਤੀ ਭਾਸ਼ਾਵਾਂ ਹੋਣ, ਉਹਦੇ ਮਜਬੂਰੀ ਜਿਹੀ 'ਚ ਕਰਦੀਆਂ ਨੇ ਕਿ ਇੱਕ ਬੜਾ ਭਾਵਨਾਤਮਕ ਜਿਹੜਾ ਜਜ਼ਬਾਤੀ ਮਾਮਲਾ ਹੈ ਤੇ ਇਸ ਨੂੰ ਸਰਕਾਰ ਨੂੰ ਗੱਲ ਕਰਨੀ ਪੈਂਦੀ ਹੈ।
ਜੀ ਜੀ ਜੀ
ਆਪਣੇ ਜਿਹੜੇ ਉਹਨਾਂ ਦੇ ਅੰਦਰ ਜਿਹੜੀ ਜਿਹੜੀਆਂ ਨੇ ਵਿਅਕਤੀ ਕੋਈ ਸਰਕਾਰ ਨੇ ਵਿੱਕਾ ਦੁੱਕਾ ਛੱਡਦੀ ਵੱਖਰੀ ਗੱਲ ਹੈ। ਜਾਂ ਮੈਂ ਸਰਕਾਰ ਕਹਿੰਦਾ ਤਾਂ ਮੇਰਾ ਮਤਲਬ ਇੰਡੀਅਨ ਸਟੇਟ ਤੋਂ ਕਰਦਾ, ਉਹਦੇ 'ਚ punjab ਦੇ ਸਟੇਟ ਵੀ ਸ਼ਾਮਲ ਹੈ, ਸਾਰੇ ਸਟੇਟ ਸ਼ਾਮਲ। ਉਹ ਤਾਂ ਵੈਰੀ ਨੇ ਸਾਡੀਆਂ ਭਾਸ਼ਾਵਾਂ ਦੇ, ਕਿਉਂਕਿ ਉਹਨਾਂ ਉਹਨਾਂ ਦਾ ਤੇ ਜਿਹੜਾ ਕਾਰੋਬਾਰ ਹੀ ਨਹੀਂ ਚੱਲਦਾ ਜੇ punjabi ਮਾਧਿਅਮ 'ਚ ਹੋ ਜਾਏ ਜਾਂ ਕੁਛ ਹੋ ਜਾਏ।
ਹੂੰ
ਕਿਉਂਕਿ ਹੁਣ ਸਿੱਖਿਆ ਜਿਹੜੀ ਹੈ ਸਿੱਖਿਆ ਵਾਸਤੇ ਨਹੀਂ, ਆਪਾਂ ਸਿੱਖਿਆ ਦੇ ਮਾਧਿਅਮ ਦੀ ਮੋਟੇ ਤੌਰ ਤੇ ਗੱਲ ਕਰਦੇ ਹਾਂ ਨਾ ਖਾਸ ਤੌਰ ਤੇ, ਤਾਂ ਸਿੱਖਿਆ ਤਾਂ ਹੁਣ ਭਾਰਤ ਵਿੱਚ ਸਿੱਖਿਆ ਵਾਸਤੇ ਹੈ ਨਹੀਂ, ਸਿੱਖਿਆ ਪੈਸਾ ਕਮਾਉਣ ਵਾਸਤੇ ਹੈ। ਤੇ ਪੈਸਾ ਸਿੱਖਿਆ 'ਚ ਤਾਂ ਕਮਾਇਆ ਜਾ ਸਕਦਾ ਹੈ ਜੇ ਪੜ੍ਹਾਈ ਅੰਗਰੇਜ਼ੀ ਮਾਧਿਅਮ।
ਜੀ
ਜੇ ਉਹ ਕਹਿਣ ਵੀ punjab ਦੇ ਸਾਰੇ ਪ੍ਰਾਈਵੇਟ ਸਕੂਲ ਵੀ punjabi ਮਾਧਿਅਮ ਵਿੱਚ ਪੜ੍ਹਾਉਣਗੇ ਤਾਂ ਲੋਕ ਉਸ ਦਿਨ ਸਾਰੇ ਅਗਲੇ ਦਿਨ ਹੀ ਜਿਹੜੇ ਸਾਰੇ ਆਪਣੇ ਬੱਚੇ ਸਰਕਾਰੀ ਸਕੂਲਾਂ ਜਾ ਰਹੇ ਹੋਣਗੇ, ਤੇ ਸਰਕਾਰੀ ਸਕੂਲਾਂ ਦੀ ਹਾਲਤ ਵੀ ਬੜੀ ਵਧੀਆ ਹੋ ਜਾਏਗੀ।
ਹੂੰ
ਤਾਂ ਉਹ ਤਾਂ ਉਹਨਾਂ ਪੈਸਾ ਕਮਾਉਣਾ ਹੈ, ਔਰ ਪੈਸਾ ਤਾਂ ਕਮਾਇਆ ਜਾ ਸਕਦਾ ਹੈ ਜੇ ਪੜ੍ਹਾਈ ਸਾਰਾ ਅੰਗਰੇਜ਼ੀ ਮਾਧਿਅਮ 'ਚ ਹੋਏ।
ਜੀ
ਤੇ ਪੜ੍ਹਾਈ ਅੰਗਰੇਜ਼ੀ ਮਾਧਿਅਮ 'ਚ ਤਾਂ ਹੋ ਸਕ ਹੋ ਰਹੇਗੀ ਜੇ ਸਾਰਾ ਕੰਮ ਚਾਰ ਚੁਫੇਰੇ ਅੰਗਰੇਜ਼ੀ ਦਾ ਗਲਬਾ ਹੋਵੇ, ਤੁਸੀਂ ਨੌਕਰੀ ਨਾ ਅੰਗਰੇਜ਼ੀ ਤੋਂ ਬਿਨਾਂ ਲੈ ਸਕੋ।
ਹੂੰ
ਆਹ ਥੋੜ੍ਹੇ ਬਹੁਤ ਦਬਾਅ ਦੇ ਹੇਠ ਆ ਕੇ ਪਿਛਲੇ ਪੰਜ ਚਾਰ ਸਾਲਾਂ ਦੇ ਵਿੱਚੋਂ ਆਹ ਜਿਵੇਂ ਨੀਟ ਹੈ ਜਾਂ ਆਪਣੇ ਨੇ ਇੰਜੀਨੀਅਰਿੰਗ ਦੇ ਇਮਤਿਹਾਨ ਨੇ ਜਾਂ ਹੋਰ ਨੇ, ਉਹ ਇਮਤਿਹਾਨਾਂ ਦੀਆਂ ਹੁਣ ਪ੍ਰਸ਼ਨ ਪੱਤਰ ਮਿਲ ਜਾਂਦੇ ਨੇ ਕੋਈ ਹੋਰ ਭਾਸ਼ਾਵਾਂ 'ਚ ਵੀ, ਸਾਰੀਆਂ 'ਚੋਂ ਵੀ ਨਹੀਂ ਮਿਲਦੇ, ਦਸ ਦਸ ਗਿਆਰਾਂ 'ਚ ਆਦਿ ਮਿਲਦੇ ਨੇ, ਜਾਂ ਵੀ ਚਲੋ ਉਹਨਾਂ 'ਚ ਹੈ ਵੇ, ਪਰ ਉਹ ਕੰਮ ਕਾਰ ਹਾਲੇ ਵੀ ਸਾਰਾ ਜਿਹੜਾ ਉਹ ਜਿਹੜਾ ਅੰਗਰੇਜ਼ੀ 'ਚ ਹੁੰਦਾ।
ਜੀ
ਤੋ ਜਿੰਨਾ ਚਿਰ ਸਾਡੀਆਂ ਜਿਹੜੀਆਂ ਸਾਡੇ ਦੇਸ਼ ਨੂੰ ਚਲਾਉਣ ਵਾਲੀਆਂ ਤਾਕਤਾਂ ਨੇ, ਔਰ ਮੁੱਖ ਤੌਰ ਤੇ ਉਹ ਤਾਕਤ, ਉਹਨੂੰ ਵਰਗ ਕਹਿ ਲਓ, ਉਹਨੂੰ ਸਰਕਾਰ ਕਹਿ ਲਓ, ਜਿੰਨਾ ਚਿਰ ਉਹ ਇਸ ਗੱਲ ਦੀਆਂ ਕਾਇਲ ਨਹੀਂ ਹੁੰਦੀਆਂ ਕਿ ਸਾਡੀਆਂ ਆਪਣੀਆਂ ਭਾਸ਼ਾਵਾਂ ਦੇ ਬਗੈਰ ਸਾਡਾ ਸੋਹਣਾ ਵਿਕਾਸ ਨਹੀਂ ਹੋ ਸਕਦਾ, ਅਸੀਂ ਵੱਡਾ ਤਾਕਤਵਰ ਦੇਸ਼ ਨਹੀਂ ਬਣ ਸਕਦੇ, ਕਿਸੇ ਖੇਤਰ 'ਚ ਅੱਗੇ ਨਹੀਂ ਵਧ ਸਕਦੇ, ਓਨਾ ਚਿਰ ਮਸਲਾ ਹੱਲ ਕਰਨਾ।
ਹੂੰ ਜੀ ਹੂੰ ਜੀ ਜੀ ਜੀ
ਹੁਣ ਹੁਣ ਜੇ ਸਰਕਾਰਾਂ ਨਹੀਂ ਕਰਦੀਆਂ ਤੇ ਦੂਜਾ ਰਾਹ ਇਹ ਆ ਕਿ ਲੋਕਾਂ ਦੇ ਅੰਦਰ ਇਸ ਗੱਲ ਦੇ ਪ੍ਰਤੀ ਇੰਨੀ ਚੇਤਨਾ 'ਚ ਵਾਧਾ ਹੋਵੇ ਕਿ ਉਹਨਾਂ ਨੂੰ ਪਤਾ ਲੱਗੇ ਵੀ ਸਾਡੇ ਕਿੱਡੇ ਵੱਡੇ ਜਿਹੜੇ ਇਤਿਹਾਸਕ ਨੁਕਸਾਨ ਹੋ ਰਹੇ ਨੇ ਆਪਣੀਆਂ ਭਾਸ਼ਾਵਾਂ ਨਾ ਪੜ੍ਹਨ ਕਰਕੇ, ਔਰ ਉਹ ਫਿਰ ਸਰਕਾਰਾਂ ਦਾ ਦਬਾਅ ਹੋ।
ਹੂੰ ਜੀ ਜੀ
ਇਸ ਮਾਮਲੇ 'ਚ ਮੈਂ ਸਮਝਦਾ ਕਿ ਸਾਡੀ ਯੂਨੀਵਰਸਿਟੀ ਵੀ ਖੁੰਝੀ ਹੈ। ਸਾਡੀ ਯੂਨੀਵਰਸਿਟੀ ਨੇ ਵਿਅਕਤੀਗਤ ਪੱਧਰ ਤੇ ਪ੍ਰੋਫੈਸਰ ਕਰਦੇ ਫਿਰਦੇ ਨੇ ਗੱਲਾਂ ਪੰਜਾਬੀ ਵਾਸਤੇ, ਸਾਰਾ ਕੁਝ ਹੁੰਦਾ, ਪ੍ਰਚਾਰ ਪ੍ਰਸਾਰ ਵੀ ਹੁੰਦਾ, ਪਰ ਅਦਾਰੇ ਦੇ ਤੌਰ ਤੇ ਪੰਜਾਬੀ ਯੂਨੀਵਰਸਿਟੀ ਨੇ ਅੱਜ ਤੱਕ ਕੋਈ ਮੁਹਿੰਮ ਨਹੀਂ ਛੇੜੀ ਕਿ ਉਹ ਪੰਜਾਬ ਦੇ ਲੋਕਾਂ ਨੂੰ ਮੁਹਿੰਮ ਛੇੜ ਕੇ ਦੱਸੇ ਕਿ ਭਾਈ ਪੰਜਾਬੀ ਆਪਣੀ ਮਾਂ ਬੋਲੀ ਪੜ੍ਹਨਾ ਜ਼ਰੂਰੀ ਹੈ, ਮਾਂ ਬੋਲੀ ਕੰਮ ਜ਼ਰੂਰੀ ਹੈ।
ਹੂੰ ਜੀ
ਉਹ ਜਾ ਕੇ ਸਰਕਾਰ ਨੂੰ ਵੀ ਜਾਂ ਬਾਹੋਂ ਫੜੇ, ਹਾਂ, ਸਰਕਾਰ ਨੂੰ ਸਾਡੀ ਵਾਈਸ ਚਾਂਸਲਰ ਲੈ ਜਾਣਾ, ਸਾਰੀ ਫੈਕਲਟੀ ਨੂੰ ਪਹਿਲਾਂ ਕਾਇਲ ਕਰੇ ਔਰ ਫਿਰ ਲਿਜਾ ਕੇ ਸਰਕਾਰ ਨੂੰ ਬਾਹੋਂ ਫੜੇ ਵੀ ਤੁਸੀਂ ਕਿਉਂ ਗਲਤ ਨੀਤੀ ਤੇ ਚੱਲਦੇ ਹੋ ਜਿਹਦੇ ਵਾਸਤੇ ਕੋਈ ਵੀ ਪ੍ਰਮਾਣ ਨਹੀਂ ਮਿਲਦਾ।
ਹੂੰ
ਇਹ ਤਾਂ ਮਤਲਬ ਬਾਹਰ ਜਿਹੜਾ ਹੈ ਉਹ ਤੇ ਅੰਗਰੇਜ਼ੀ ਸਿੱਖਣ ਲਈ ਪੰਜਾਬੀ ਮਾਧਿਅਮ ਜ਼ਰੂਰੀ ਹੈ।
ਬਹੁਤ ਵਧੀਆ ਸਰ, ਬਹੁਤ ਵਧੀਆ ਡਾਕਟਰ ਸਾਹਿਬ। ਜੀ ਜੀ
ਤੇ ਇਸ ਕਰਕੇ ਮੈਂ ਹੁਣ ਗੱਲ ਸਮੇਟ ਰਿਹਾ ਵਾਂ, ਇਹ ਜਿਹੜੀ ਸਾਡੀ ਸਾਰੀ ਸਮੱਸਿਆ ਹੈ ਨਾ, ਤਾਂ ਉਹਦੇ ਕਰਕੇ ਕਿ ਉਹ ਸਾਰਾ ਦਬਾਅ ਆ। ਤੇ ਜਿਹੜੇ ਸਾਡੇ ਪੰਜਾਬੀ ਯੂਨੀਵਰਸਿਟੀ ਵਿੱਚ ਪ੍ਰੋਫੈਸਰ ਨੇ, ਬੰਦੇ ਕੰਮ ਕਰਦੇ ਨੇ, ਉਹ ਇਸ ਗੱਲ ਦੇ ਕਾਇਲ ਨਹੀਂ ਹਨ ਪੰਜਾਬੀ ਦੇ ਵਿੱਚ ਕੰਮ ਹੋ ਸਕਦਾ ਹੈ। ਤੇ ਉਹ ਉਹ ਇਸ ਕਰਕੇ ਜਿਹੜਾ ਗਲਬਾ ਦੂਜੀਆਂ ਭਾਸ਼ਾਵਾਂ ਦਾ ਹੈ।
ਜੀ ਬਿਲਕੁਲ ਸਹੀ ਹੈ ਸਰ।
ਤੇ ਜਿਹੜਾ ਸਾਡਾ ਕੰਮ ਨਹੀਂ ਹੋ ਸਕਿਆ ਉਹ ਵੀ ਇਸ ਕਰਕੇ ਨਹੀਂ ਹੋ ਸਕਿਆ ਕਿ ਸਰਕਾਰੀ ਸਰਪ੍ਰਸਤੀ ਹੈ ਨਹੀਂ। ਸਰਕਾਰੀ ਸਰਪ੍ਰਸਤੀ ਨਾ ਹੋਣਾ ਵੀ ਇੱਕ ਗੱਲ ਹੈ, ਸਰਕਾਰ ਜਿਹੜੀ ਹੈ ਇਹ ਸਾਰੇ ਜਿਹੜੇ ਦੇ ਵਿਰੁੱਧ ਹੈ ਅੰਦਰੋਂ ਪੂਰੀ ਤਰ੍ਹਾਂ ਭਾਰਤੀ ਭਾਸ਼ਾਵਾਂ ਦੇ ਜਿਹੜਾ ਆ, ਇਸ ਕਰਕੇ ਨਹੀਂ ਹੋ ਸਕਿਆ। ਔਰ ਇਹ ਜ਼ਿੰਮੇਵਾਰੀ ਬਣਦੀ ਸੀ ਜਿਹੜੀ ਸਾਡੀ ਬੌਧਿਕਤਾ ਪੰਜਾਬੀ ਯੂਨੀਵਰਸਿਟੀ ਦੀ ਜਾਂ ਬਣਦੀ ਸੀ, ਉਹ ਸਰਕਾਰ ਨੂੰ ਨੰਗਿਆ ਕਰਦੇ, ਪਰ ਉਹ ਪਹਿਲਾਂ ਆਪ ਇਸ ਗੱਲ ਦੀ ਬੌਧਿਕਤਾ ਕਾਇਲ ਹੋਵੇਗੀ ਵੀ ਪੰਜਾਬੀ ਬਗੈਰ ਗੁਜ਼ਾਰਾ ਨਹੀਂ, ਤਾਂ ਹੀ ਜਾ ਕੇ ਉਹ ਕਿਸੇ ਨੂੰ ਆਖਣ ਆਖਣਗੇ ਔਰ ਇਸ ਬਾਰੇ ਜਾਣਕਾਰੀ ਹਾਸਲ ਕਰਨਗੇ।
ਯੂਨੀਵਰਸਿਟੀ ਦੀ ਬਣਦੀ ਸੀ, ਬਿਲਕੁਲ ਬਿਲਕੁਲ ਸਰ, ਬਿਲਕੁਲ ਜੀ ਜੀ ਸਰ ਜੀ।